ਅੱਜਕੱਲ੍ਹ ਜੀ ਸਾਰਿਆਂ ਨੂੰ ਅ ਤੁਹਾਡੇ ਤਾਰੂ ਪ੍ਰੂਫ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅ ਜਸਵੀਰੇ ਮੈਂ ਟਵੀਟ ਕੀਤੀ ਸੀ ਕਿ ਹਾਓ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਨੂੰ ਔਟੇਸਟੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਔਰ ਰਾਤ ਤੋਂ ਲੈ ਕੇ ਅਗਲੇ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁੱਪਟ ਰੱਖਿਆ ਜਿੱਥੇ ਮੈਂ ਸਭ ਤੋਂ ਪਹਿਲਾਂ ਆਈ ਵਾਂਟ ਟੂ ਮੇਕ ਇਟ ਵੈਰੀ ਕਲੀਅਰ ਕਿ ਪੋਲਿਟਿਕਸ ਆਪ ਦੀ ਥਾਂ ਜੀ ਸਾਡੇ ਬਕਰੇਵੇਂ ਆਪ ਦੀ ਥਾਂ ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ ਉਹਨਾਂ ਦੀ ਸਿਹਤ ਜਾਪਤਾ ਹੋਵੇ ਉਹ ਤੰਦਰੁਸਤ ਮੈਟਰ ਆਫ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਵਜਾਰਤ ਚੱਲਦੀ ਹੈ ਉਹਦੇ ਮੁਖੀਆ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਿਆ ਮੁੱਖ ਸੇਵਾਦਾਰ ਨੇ ਪੰਜਾਬ ਦੇ ਉਨ੍ਹਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਹਾਂ ਕਿ ਪੰਜਾਬੀਆਂ ਨੂੰ ਦੇਸ਼ ਤੋਂ ਨਿਵਾਸੀਆਂ ਨੂੰ ਹਰੇਕ ਨੂੰ ਉਨ੍ਹਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਾਂ ਲੋਅਰ ਆਰਡਰ ਕਰਕੇ ਇੰਡੋ-ਪਾਕ ਮਾਰਡਲ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂਰ ਚੀਫ ਮਿਨਿਸਟਰ ਇਜ਼ੀਓ ਇਜ਼ ਆਲ ਇਜ਼ ਵੈਲ ਆਲ ਇਜ਼ ਵੈਲ ਵਿਦ ધ ਚੀਫ ਮਿਨਿਸਟਰ অর ਨੋ ਸੋ ਇਹ ਹੱਕ ਹੈ ਜੀ ਲੋਕਾਂ ਨੂੰ ਜਾਣਨ ਦਾ ਮੈਨੂੰ ਪ੍ਰੋਬਲਮ ਕਿੱਥੋਂ ਹੋ ਰਹੀ ਹੈ ਜਿਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾ ਰਿਹਾ ਜਿਸ ਤਰੀਕੇ ਨਾਲ ਪਬਲਿਕ ਡੋਮੇਨ ਤੋਂ ਆਉਣ ਤੋਂ ਇਨਫੋਰਮੇਸ਼ਨ ਨੂੰ ਰੋਕਿਆ ਜਾ ਰਿਹਾ ਜਿਸ ਵੇਲੇ ਜਦ ਮੈਂ ਟ੍ਰੀਟ ਕੀਤਾ ਉਸ ਤੋਂ ਬਾਅਦ ਪ੍ਰੈਸ ਦੇ ਸੱਜਣ ਆਮ ਆਗਦੀ ਪਾਰਟੀ ਦੇ ਨਮਾਇੰਤਿਆਂ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਪਣਾਇਆ ਆ ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰਦੇ ਤੇ ਤੁਸੀਂ ਸਾਨੂੰ ਦੱਸ ਨਹੀਂ ਦਿੱਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਈ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਐ ਰੂਟੀਨ ਚੈੱਕਅਪ ਦਾ ਬੰਦਾ ਹਸਪਤਾਲ ਜਾਂਦਾ ਮੁੱਖ ਮੰਤਰੀ ਹੈ ਬੀਬੀਆਈਪੀ ਇਨਸਾਨ ਹੈ ਉਹ ਤਾਂ ਦੋ ਮਿੰਟ ਤੇ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਹੈ ਨਾ ਤੇ ਮੇਰੀ ਜੋ ਇਨਫੋਰਮੇਸ਼ਨ ਹੈ ਹਲੇ ਅੱਗੇ ਵੀ ਦੋ ਤਿੰਨ ਦਿਨ ਇਹ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਰ ਕੀ ਉਹ ਦੇ ਚਾਰਜ ਬੋਲਦੇ ਸੋ ਝੂਠ ਬੋਲਿਆ ਜਾ ਰਿਹਾ ਹੈ ਲੈਪੁਆਇਟ ਨੂੰ ਕੁਝ ਦਿਨ ਪਹਿਲਾਂ ਮੈਂ ਇੱਕ ਟ੍ਰਿਪ ਕੀਤੀ ਕਿ ਮੁੱਖ ਮੰਤਰੀ ਸਾਹਿਬ ਹਾਜ ਤੋਤਰੇ ਔਰ ਉੱਤਰ ਕੇ ਗੱਟੀ ਤੱਕ ਜਿਹੜਾ ਸਫ਼ਰ ਸੀ ਉਹ ਮੈਂ ਜਿਤ ਪੰਜ 10 ਕਦਮ ਸੀ ਜਦੋਂ ਡਿੱਗ ਗਏ ਡਿੱਗੇ ਇਸ ਲਈ ਨਹੀਂ ਕਿ ਕੋ ਅ ਅੜੇਕਾ ਪੈ ਗਿਆ ਜਾਂ ਕੋ ਗੱਲ ਹੈ ਬੜੀ ਕਲੀਅਰ ਇਸ਼ੂਸ ਹਨ ਔਰ ਮੈਂ ਉਹਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਚਾਰ ਦਿਨ ਬਾਅਦ ਮੇਰੇ ਤੇ ਕਿਪਣੀ ਕੀਤੀ ਬਗੈਰ ਨਾ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਹੋਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਕੂੜੇ ਤੋਂ ਹੀ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰ ਦੂਜੀ ਗੱਲ ਇਹ ਤਾਂ ਇਹ ਮੰਨਣਾ ਸੀ ਤੇ ਫਿਰ ਫੋਰਟਿਸ ਤੋਂ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਡ ਪੈਂਦੀ ਵਾਪਸ ਜਾਣਾ ਸੀ ਸੋ ਦ ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸੀ ਸਟਰੀ ਮਹਾਰਾਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਮਾਰੀ ਇਹਨਾਂ ਵੇ ਉਸ ਵੀ ਹੋਇਆ ਸਾਡੀ ਪ੍ਰੋਬਲਮ ਵੀ ਆਈ ਗਾ ਪ੍ਰੋਬਲਮ ਕੀ ਹੈ ਜਿਹੜੀ ਗੱਲ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਜਨ ਤੇ ਪੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਮੀਡੀਆ ਹੈ ਇੱਕ ਜਿਹੜਾ ਨਹੀਂ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਈ ਫੀਲ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਜਿਹੜਾ ਸੱਚਾਈ ਨਹੀਂ ਦੱਸ ਰਹੇ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲੇਬਰ ਦਾ ਸਰੋਸ ਸੋਇਆ ਉਹਨਾਂ ਦੇ ਲੇਬਰ ਦੇ ਹਾਲਾਤ ਬੜੇ ਗੰਭੀਰ ਨੇ ਇਹ ਕਾਟਪੋਚ ਸਟੇਜ ਤੇ ਨੇ ਐਂਡ ਇਸ ਸਟੇਜ ਤੇ ਇਹ ਜੀ ਹੁੰਦੀ ਹੈ ਕਿ ਜਿੰਨਾ ਚਿਰ ਚੱਲਦਾ ਜਾਵੇ ਚੱਲਦਾ ਜਾਵੇ ਮਗਰ ਜੇ ਤੁਸੀਂ ਉਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝ ਜਿਓ ਗਈ ਉਹ ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਹੁੰਦੀ ਜੇ ਤੁਸੀਂ ਵੱਧ ਖਾਓ ਕਿ ਉਹ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਹੈ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਵੈਸੇ ਤਾਂ ਇਹ ਕਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫਾਰਵਰਡ ਐਂ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ ਚ ਸਰੀਰ ਚ ਆ ਫੇਫੜਿਆਂ ਚ ਲੰਗਸ ਚ ਸਟਮਕ ਚ ਅਬਡਮਨ ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦ ਇਹ ਫਲੂਇਡ ਇੱਕਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ ਤੇ ਇਹਨਾਂ ਦੀ ਵਰਕਿੰਗ ਕੰਪਰਮਾਈਜ਼ ਹੋ ਜਾਂਦੀ ਔਰ ਇਹੀ ਕੁਝ ਕੱਲ ਹੋਇਆ ਸਾਲੈਂਟ ਵੀ ਪ੍ਰੋਬਲਮ ਆਈ ਤੇ ਉਸੇ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਕੋਲ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੌਨਡ ਹੈ ਔਰ बार-बार ਅਪੂਲੋ ਜਾ ਕੇ ਇਲਾਜ ਕਰਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ ਕੋਲੋਂ ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹਾਂ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇਸ ਵੀ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਤਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਠੀਕ ਐਕਤੀ ਸਾਫ ਨੂੰ ਡੀਜੀ ਸਾਫ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਆਪੋਰੇ ਹਸਪੀਟਲ ਨੂੰ ਕਿ ਭਾਈ ਹੀ ਇਸ অন ਅ ਕਨਸਟੀਟਿਊਸ਼ਨਲ ਕੋਰ ਸੰਵਿਧਾਨਿਕ ਹੋਂਦ ਤੇ ਬੈਠੇ ਉਹਨਾਂ ਦੇ ਹੈਲਥ ਦੇ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ ਚ ਅਜਨੀ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ ਜਿਹਦੇ ਕਰਕੇ ਸਾਰੀ ਕੰਪਲਿਕੇਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਨਤਿਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟੇਵਰ ਇਜ਼ ਨੀਡੇਡ ਬਿਕੋਜ਼ ਆਈ ਲਾਈਕ ਆਈ ਸੇ ਆਈ ਵਿਸ਼ ਹਿਮ ਵੈਲ ਹਿਸ ਫੈਮਿਲੀ नीड्स ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿ ਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈ ਲਲ ਨਤਾਜੀ ਕੀ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਦੀ ਅਪੀਲ ਤੇ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੋੜਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹ じゃ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੌਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟਐਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈ ਲੈ ਇਟ ਨੀਡਸ ਟੂ ਬੀ ਕਰੈਕਟਡ ਸੈਟਲਡ ਐਂਡ ਮੈਂ ਇਹਦੇ ਤੇ ਕੋਈ ਪੋਲਿਟਿਕਸ ਨਹੀਂ ਮਗਰ ਜਿਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ ਸੀਕ੍ਰੇਸੀ ਰੱਖੀ ਜਾ ਰਹੀ ਹੈ ਮਿਸਲੀਡ ਕੀਤਾ ਜਾ ਰਿਹਾ ਕੀ ਫਿਰ ਇਸ ਸਰ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾ ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਪਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਆ ਰਮਨ ਮੈਂ 포ਟੈਸ ਨੂੰ ਵੀ ਕਹੂੰਗਾ ਲਰਨ ਫਰਮ ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੈ ਲਲਿਤਾ ਕੇਸ ਦੇ ਨਾਲ ਜੋ ਹੋ ਰਿਆ ਸੀ ਡੂ ਨਾਟ ਰਿਪੀਟ ਦੋਸਟ ਮਿਸਟੇਕਸ ਖੋਟੀ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋ ਪਾਕ ਬਾਰਡਰ ਪਾਕਿਸਤਾਨ ਐਨ ਐਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟਰਬਲ ਫਾਰਮੈਟ ਕਰਨਾ ਚਾਹੁੰਦਾ ਔਰ ਜੇ ਸ ਮੁੱਖ ਮੰਤਰੀ ਦੇ ਹੱਥ ਚ ਇਹ ਇਹ ਸਾਰੀਆਂ ਤਾਕਤਾਂ ਸੂਫੇ ਦੀਆਂ ਉਹਨਾਂ ਦੇ ਹੱਥ ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾ ਟੂ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਏ ਅਗੇਨ ਵਿਸ਼ੇ ਵੈਲ ਨਾਲ ਹੀ ਮੈਂ ਸਮਝਦਾ ਹੈ ਕਿ ਟਰਾਂਸਪੇਰੈਂਸੀ ਇਫ ਲਿਆਉਣਗੇ ਸਚਾਈ ਸਾਹਮਣੇ ਆਉਗੀ ਔਰ ਉਹਨਾਂ ਦਾ ਸਹੀ ਇਲਾਜ ਹੋਊਗਾ ਬਹੁਤ ਬਹੁਤ ਧੰਨਵਾਦ ਬਾਈ ਡਾਕਟਰ ਕਾਂਤਾ ਬਾਈ ਡਾਕਟਰ